ਭਾਈ, ਮਹਿੰਗਾਈ ਬੜੀ ਹੈ ਤੇ ਖਰਚਾ ਬੜਾ ਹੈਗਾ ਤੇ ਗਾਹਕ ਪੈਸੇ ਨਹੀਂ ਭਰਦਾ। ਬਸ 4000 ਦੇ ਥੱਲੇ ਕੋਈ ਗਾਹਕ ਪੈਸੇ ਨਹੀਂ ਭਰਦਾ। ਇਹ ਅਗਰ ਮੰਦੇ ਦਿਨ ਹੈਗੇ ਆ, ਚਲੋ ਰੋਟੀ ਦਾ ਖਰਚਾ ਚੱਲੇ, ਚਲੋ ਮਾੜਾ ਮਾੜਾ ਚੱਲੇਗਾ, ਬੰਦੇ ਲੱਗੇ ਹੋਏ ਆ, ਇਹਨਾਂ ਨੂੰ ਦਿਹਾੜੀ ਦੇਣੀ ਹੈ।
ਇਸ ਕਾਰਨ ਘੱਟ ਪੁਤਲਿਆਂ ਦਾ।
ਇਹ ਘਟ ਗਿਆ, ਕੰਮ ਘਟ ਗਿਆ।
ਹੁਣ ਦੇ ਟਾਈਮ 'ਚ ਔਰ ਪਿਛਲੇ ਟਾਈਮ ਦੇ ਅਕੋਰਡਿੰਗ ਸਾਨੂੰ ਸਿਰਫ ਜਿੱਦਾਂ ਰਾਵਣ ਬਣਾਉਣ ਦੇ ਵਿੱਚ ਜਾਂ ਰਾਵਣ ਲਗਵਾਉਣ ਦੇ ਵਿੱਚ ਇਹਦੀ ਮਹਿੰਗਾਈ ਦਾ ਬੜਾ ਚੱਕਰ ਪਿਆ ਕਿ ਪਹਿਲਾਂ ਜਿਹੜਾ ਬਜਟ ਸੀਗਾ, ਉਹ ਸਾਡਾ ਥੋੜ੍ਹੇ ਬਜਟ ਦੇ ਵਿੱਚ ਕਾਫੀ ਕੁਛ ਜਿਹੜਾ ਅਸੀਂ ਕਰ ਸਕਦੇ ਸੀ, ਪਰ ਹੁਣ ਦੇ ਅਗਰ ਬਜਟ ਦੇ ਹਿਸਾਬ ਨਾਲ ਚੱਲੀਏ ਤੇ ਆਪਾਂ ਅਗਰ ਅੱਜ ਦੇ ਟਾਈਮ 'ਚ ਰਾਵਣ ਵੀ ਬਣਵਾਉਣ ਜਾਂਦੇ ਹਾਂ ਤੇ ਸਾਡਾ 10-12 ਫੁੱਟ ਦਾ ਰਾਵਣ ਹੀ ਜਿਹੜਾ ਉਹ 5000 ਦੇ ਕਰੀਬ, 6000 ਦੇ ਕਰੀਬ ਬਣਦਾ ਹੈ, ਜਿਹੜਾ ਕਿ ਆਪਾਂ ਪਹਿਲੇ ਇਹੀ ਅਮਾਊਂਟ ਦੇ ਵਿੱਚ 20-22 ਫੁੱਟ ਤੱਕ ਇਹ ਬਣਵਾ ਲੈਂਦੇ ਸੀਗੇ।
ਲਗਾਤਾਰ ਵੱਧ ਰਹੀ ਮਹਿੰਗਾਈ ਦਾ ਅਸਰ ਹੁਣ ਤਿਉਹਾਰਾਂ ਤੇ ਵੀ ਪੈਂਦਾ ਹੋਇਆ ਦਿਸ ਰਿਹਾ ਹੈ। ਇੱਕ ਸਮਾਂ ਸੀ ਜਦੋਂ ਰਾਮਲੀਲਾ ਕਰਨ ਵਾਲੀਆਂ ਸੰਸਥਾਵਾਂ ਵੱਲੋਂ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਦੁਸਹਿਰੇ ਦੇ ਤਿਉਹਾਰ ਤੇ ਫੂਕੇ ਜਾਂਦੇ ਸਨ, ਪਰ ਜਿਵੇਂ-ਜਿਵੇਂ ਮਹਿੰਗਾਈ ਵੱਧਦੀ ਗਈ ਤਾਂ ਤਿੰਨ ਪੁਤਲਿਆਂ ਦੀ ਥਾਂ ਸੰਸਥਾਵਾਂ ਨੇ ਇਕੱਲੇ ਰਾਵਣ ਦਾ ਪੁਤਲਾ ਫੂਕਣਾ ਸ਼ੁਰੂ ਕਰ ਦਿੱਤਾ। ਹੁਣ ਆਲਮ ਇਹ ਹੈ ਕਿ ਜਿਹੜਾ ਰਾਵਣ ਦਾ ਪੁਤਲਾ ਪਹਿਲਾਂ 25 ਫੁੱਟ ਦਾ ਬਣਾਇਆ ਜਾਂਦਾ ਸੀ, ਹੁਣ ਮਹਿੰਗਾਈ ਵਧਣ ਕਾਰਨ 12 ਤੋਂ 15 ਫੁੱਟ ਦਾ ਹੀ ਰਹਿ ਗਿਆ ਹੈ, ਜਿਸ ਨਾਲ ਕਾਰੀਗਰਾਂ ਦਾ ਤਾਂ ਨੁਕਸਾਨ ਹੋ ਰਿਹਾ ਹੈ, ਬਲਕਿ ਇਸ ਮਹਿੰਗਾਈ ਨੇ ਰਾਮਲੀਲਾ ਕਰਨ ਵਾਲੀਆਂ ਸੰਸਥਾਵਾਂ ਦਾ ਬਜਟ ਵੀ ਵਿਗਾੜ ਕੇ ਰੱਖ ਦਿੱਤਾ ਹੈ।
ਉਹ ਜੀ, ਮੈਨੂੰ ਹੋ ਗਿਆ ਕੋਈ 15 ਸਾਲ ਹੋ ਗਏ ਬਣਾਏ, 15-20 ਸਾਲ।
ਤੇ ਪਹਿਲਾਂ ਵੀ ਘਰ ਦੇ ਹੋਰ ਵੀ
ਤੇ ਮੈਂ ਮਾਪੇ ਕਰਦੇ ਸੀ, ਉਹ ਕੰਮ ਸਿੱਖਿਆ ਮੈਂ।
ਹੁਣ ਅੱਗੇ ਬੱਚੇ?
ਬੱਚੇ ਪੜ੍ਹਦੇ ਆ, ਬਾਕੀ ਅਸੀਂ ਇਹੀ ਕੰਮ ਕਰਦੇ, ਸਿਆਣੇ ਬੰਦੇ ਹੋ ਗਏ ਹੁਣ, ਸਿੱਧੀ ਗੱਲ ਸੀ ਇਹ।
ਅਸੀਂ ਦੇਖਦੇ ਪਹਿਲਾਂ ਬੜੇ ਬੜੇ ਵੱਡੇ ਪੁਤਲੇ ਤਿਆਰ ਹੁੰਦੇ ਸੀ, ਹੁਣ ਪੁਤਲਿਆਂ ਦੇ ਸਾਈਜ਼ ਵੀ ਘਟਣੇ ਸ਼ੁਰੂ ਹੋ ਗਿਆ, ਕਿ ਮਹਿੰਗਾਈ ਵਧੀ ਹੋਈ ਹੈ?
ਭਾਈ, ਮਹਿੰਗਾਈ ਬੜੀ ਹੈ ਤੇ ਖਰਚਾ ਬੜਾ ਹੈਗਾ ਤੇ ਗਾਹਕ ਪੈਸੇ ਨਹੀਂ ਭਰਦਾ। ਬਸ 4000 ਦੇ ਥੱਲੇ ਕੋਈ ਗਾਹਕ ਪੈਸੇ ਨਹੀਂ ਭਰਦਾ। ਇਹ ਅਗਰ ਮੰਦੇ ਦਿਨ ਹੈਗੇ ਆ, ਚਲੋ ਰੋਟੀ ਦਾ ਖਰਚਾ ਚੱਲੇ, ਚਲੋ ਮਾੜਾ ਮਾੜਾ ਚੱਲੇਗਾ, ਬੰਦੇ ਲੱਗੇ ਹੋਏ ਆ, ਇਹਨਾਂ ਨੂੰ ਦਿਹਾੜੀ ਦੇਣੀ ਹੈ।
ਇਸ ਕਾਰਨ ਘਟ ਗਿਆ।
ਇਹ ਘਟ ਗਿਆ, ਕੰਮ ਘਟ ਗਿਆ।
ਪੁਤਲਿਆਂ ਦਾ ਕੱਦ ਵੀ ਇਸੇ ਕਾਰਨ ਘਟ ਗਿਆ?
ਇਹ ਕੰਮ ਤੇ ਬੜਾ ਹੈਗਾ ਜੀ, ਪੈਸੇ ਨਹੀਂ ਭਰਦੇ। 4000 ਥੱਲੇ ਹੈ ਕੋਈ ਗਾਹਕ ਨਹੀਂ ਹੈਗਾ। ਪਠਾਨਕੋਟ ਦਾ ਰਾਮਪੁਰਾ ਮੁਹੱਲਾ ਹੈਗਾ, ਇਹ ਬਹੁਤ ਅਸੀਂ ਘੱਟ ਘੱਟ 10-10 ਹਜ਼ਾਰ ਦੇ ਵੇਚਦੇ ਸੀ, ਅੱਜ 4000 ਛੱਡ ਕੇ ਦਿੰਦੇ ਹਾਂ, ਜਿਹੜਾ ਕਿ 6000 ਦਾ 7000 ਦਾ ਦੇ ਦਿੰਦੇ ਹਾਂ ਜੀ।
ਤੇ ਸਮਾਨ ਜਿਹੜਾ ਇਹਦੇ
ਇਹ ਸਮਾਨ ਬਹੁਤ ਜੀ, ਖਰਚਾ ਬੜਾ ਹੈਗਾ ਬਾਂਸਾਂ ਦਾ। ਬਾਂਸ 300 ਦਾ ਬਾਂਸ ਆ, ਇੱਥੇ 350 ਦਾ ਪੈਂਦਾ ਇੱਕ ਪੀਸ।
ਤੇ ਹੋਰ ਕਿਹੜਾ ਕਿਹੜਾ ਸਮਾਨ ਲੱਗਦਾ ਪੁਤਲਾ ਬਣਾਉਣ ਵਾਸਤੇ?
ਉਹਦਾ ਬਾਅਦ ਸਾੜੀ ਲੱਗਦੀ ਆ, ਅਖਬਾਰ ਲੱਗਦੀ ਆ, ਉੱਥੇ ਪੇਪਰ ਲੱਗਦੇ ਫਿਰ ਰੰਗੇ ਬਰੰਗੇ, ਮੂੰਹ ਵੀ ਤਿਆਰ ਹੁੰਦੇ ਆ ਨਾਲ, ਸਾਰਾ ਕੁਝ ਤਿਆਰ ਕਰਦੇ ਆ। ਖਰਚਾ ਬੜਾ, ਇਹ ਕਹਿ ਤੁਸੀਂ ਤੇ ਕਮਾਈ ਕਮਾਈ ਨਹੀਂ ਹੈਗੀ ਜੀ। ਇਹ ਤੇ ਸਿਰਫ ਸ਼ੁਗਲ ਮੇਲਾ ਕਰਨ ਆਏ ਹੁਣ। ਚਲੋ ਦੁਕਾਨਾਂ ਬੰਦ ਕੀਤੀ ਦੀਆਂ ਸੀ, ਚਿੱਕੜ ਕੰਮ ਕਰਦੇ ਸੀ, ਸਾਡੀ ਰੋਟੀ ਬਹੁਤ ਵਧੀਆ ਚੱਲੀ ਦੀ ਹੈ। ਇਹ ਤੇ ਅੱਧੇ ਪੰਗੇ ਪਾਈ ਰਹੀ, ਚਲੋ ਯਾਰ ਗਾਹਕ ਸ਼ਹਿਰ ਦੇ ਵਿੱਚ ਹੈ ਤੇ ਵਾਕਫ ਹੈ, ਤਾਂ ਸ਼ੁਰੂ ਕੀਤਾ ਕੰਮ। ਇਹ ਤੇ ਕੰਮ ਕਰਦੇ ਹੀ ਨਹੀਂ ਆ, ਇਹ ਤੇ ਕੰਮ ਹੀ ਨਹੀਂ ਹੈਗਾ। ਗਾਹਕ 4000 ਦਾ ਵੱਧ ਪੈਸਾ ਖਰਚਦਾ ਹੀ ਨਹੀਂ। ਕੀ ਕਰੀਏ, ਪੈਸੇ ਵੀ ਪੂਰੇ ਕਰੇ, ਕਿੱਥੇ ਕਰੀਏ ਹੁਣ?
ਭਾਜੀ, ਮੇਰਾ ਨਾਮ ਦੀਪਕ ਕੁਮਾਰ ਹੈ ਔਰ ਆਪਾਂ ਜਿਹੜੀ ਰਾਮਲੀਲਾ ਕਰੀਦੀ ਹੈ, ਬਜਰੀ ਕੰਪਨੀ ਦੇ ਵਿੱਚ ਹੀ ਕਰੀਦੀ ਹੈ ਤੇ ਆਪਾਂ ਪਿਛਲੇ 10 ਤੋਂ 12 ਸਾਲ ਤੋਂ ਜਿਹੜੀ ਰਾਮਲੀਲਾ ਕਰਦੇ ਪਏ ਆ। ਦਿੱਕਤਾਂ ਦੀ ਅਗਰ ਗੱਲ ਕਰੀਏ ਤੇ ਹੁਣ ਦੇ ਟਾਈਮ 'ਚ ਔਰ ਪਿਛਲੇ ਟਾਈਮ ਦੇ ਅਕੋਰਡਿੰਗ ਸਾਨੂੰ ਸਿਰਫ ਜਿੱਦਾਂ ਰਾਵਣ ਬਣਾਉਣ ਦੇ ਵਿੱਚ ਜਾਂ ਰਾਵਣ ਲਗਵਾਉਣ ਦੇ ਵਿੱਚ ਇਹਦੀ ਮਹਿੰਗਾਈ ਦਾ ਬੜਾ ਚੱਕਰ ਪਿਆ ਕਿ ਪਹਿਲਾਂ ਜਿਹੜਾ ਬਜਟ ਸੀਗਾ, ਉਹ ਸਾਡਾ ਥੋੜੇ ਬਜਟ ਦੇ ਵਿੱਚ ਕਾਫੀ ਕੁਝ ਜਿਹੜਾ ਅਸੀਂ ਕਰ ਸਕਦੇ ਸੀ, ਪਰ ਹੁਣ ਦੇ ਅਗਰ ਬਜਟ ਦੇ ਹਿਸਾਬ ਨਾਲ ਚੱਲੀਏ ਤੇ ਆਪਾਂ ਅਗਰ ਅੱਜ ਦੇ ਟਾਈਮ 'ਚ ਰਾਵਣ ਵੀ ਬਣਵਾਉਣ ਜਾਂਦੇ ਆ ਤੇ ਸਾਡਾ 10-12 ਫੁੱਟ ਦਾ ਰਾਵਣ ਹੀ ਜਿਹੜਾ ਉਹ 5000 ਦੇ ਕਰੀਬ, 6000 ਦੇ ਕਰੀਬ ਬਣਦਾ ਹੈ, ਜਿਹੜਾ ਕਿ ਆਪਾਂ ਪਹਿਲੇ ਇਹੀ ਅਮਾਉਂਟ ਦੇ ਵਿੱਚ 20-22 ਫੁੱਟ ਤੱਕ ਇਹ ਬਣਵਾ ਲੈਂਦੇ ਸੀਗੇ। ਤੇ ਇਸ ਤੋਂ ਇਲਾਵਾ ਜਿਵੇਂ ਜਿੱਥੇ ਆਪਣਾ ਸਟੇਜ ਤੇ ਕਰੀਦਾ, ਉਸ ਸਟੇਜ ਤੇ ਵੀ ਜੋ ਪ੍ਰੋਗਰਾਮ ਕਰ ਰਹੇ ਆ, ਉਹਦੇ ਵਿੱਚ ਜੋ ਯੂਨੀਫਾਰਮਸ ਆ ਰਹੀਆਂ, ਜੋ ਪਾਰਟਿਸਿਪੇਟ ਕਰ ਰਹੇ ਆ, ਉਹਨਾਂ ਲਈ ਜੋ ਹਥਿਆਰ ਵਗੈਰਾ ਜਾਂ ਜੋ ਵੀ ਡਮੀਜ਼ ਵਗੈਰਾ ਆ ਰਹੀਆਂ, ਉਹ ਸਾਰੀਆਂ ਇਸ ਟਾਈਮ ਤੇ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ ਔਰ ਇਹੀ ਪ੍ਰੋਬਲਮ ਆ ਰਹੀ ਹੈ। ਪਹਿਲੇ ਦੇ ਹਿਸਾਬ ਨਾਲ ਅਗਰ ਅਸੀਂ ਚੱਲੀਏ ਤੇ ਰਾਵਣ ਆਪਾਂ ਆਪ ਵੀ ਤਿਆਰ ਕਰ ਲਈਦਾ ਸੀ, ਪਰ ਹੁਣ ਟਾਈਮ ਲਿਮਟ ਘੱਟ ਹੋਣ ਦੇ ਕਾਰਨ ਸਾਰੇ ਜਿਵੇਂ ਕਿ ਬਿਜ਼ੀ ਹੈ, ਹਰ ਬੰਦਾ ਆਪਣੇ ਕੰਮ ਦੇ ਵਿੱਚ ਬਿਜ਼ੀ ਰਹਿੰਦਾ ਤੇ ਸਾਨੂੰ ਰਾਵਣ ਜਿਹੜਾ ਬਾਹਰੋਂ ਹੀ ਬਣਵਾਉਣਾ ਪੈਂਦਾ। ਪਰ ਜਿਵੇਂ ਤੁਹਾਨੂੰ ਦੱਸਿਆ ਕਿ ਮਹਿੰਗਾਈ ਦੇ ਕਾਰਨ ਉਹ ਵੀ ਸਾਨੂੰ ਇਸ ਵੇਲੇ ਬੜਾ ਕੋਸਟਲੀ ਪੈ ਰਿਹਾ ਕੰਮ ਨਾ।
ਮਤਲਬ ਅਸਰ ਜਿਹੜਾ ਰਾਵਣ ਦੇ ਕੱਦ ਦੇ ਉੱਤੇ ਵੀ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕੱਦ ਤੇ ਪਹਿਲਾਂ ਤੁਹਾਨੂੰ ਦੱਸਿਆ ਹੀ ਹੈ ਕਿ ਪਹਿਲਾਂ 20-22 ਫੁੱਟ ਅਸੀਂ ਅੱਜ ਤੋਂ 10-15 ਸਾਲ ਪਹਿਲੇ ਵੀ ਗੱਲ ਕਰੀਏ ਤੇ 20-22 ਫੁੱਟ ਤੱਕ ਦਾ ਜਿਹੜਾ ਰਾਵਣ ਆਪਾਂ ਖੁਦ ਦੇਖੇ ਦਾ, ਮਤਲਬ ਕਿ ਇੰਨਾ ਵੱਡਾ ਅਸੀਂ ਬਣਾ ਲਈਦਾ ਸੀ ਔਰ ਬਣਵਾਇਆ ਵੀ ਸੀਗਾ ਬਾਹਰੋਂ, ਔਰ ਅਮਾਉਂਟ ਵੀ ਉਹਦੀ ਉਨੀ ਰਹਿੰਦੀ ਸੀ ਜਿੰਨੀ ਅੱਜ ਦੇ ਟਾਈਮ 'ਚ ਸਾਨੂੰ 10-12 ਫੁੱਟ ਦਾ ਜਿਹੜਾ ਰਾਵਣ ਮਿਲ ਰਿਹਾ ਹੈ।
ਜਿੱਦਾਂ ਆਪਾਂ ਪਹਿਲਾਂ ਰਾਮਲੀਲਾ ਕਰਦੇ ਹੁੰਦੇ ਸੀ, ਉਸ ਟਾਈਮ 'ਤੇ ਨਾ ਆਪਾਂ ਮਹਿੰਗਾਈ ਜਿੱਦਾਂ ਬਜਟ ਸੀ ਸਾਡਾ, ਆਪਾਂ ਤਿੰਨ ਪੁਤਲੇ ਜਲਾਉਂਦੇ ਹੁੰਦੇ ਸੀ, ਜਿਸ ਕਾਰਨ ਪਿਛਲੇ ਸਾਲ 'ਤੇ ਜਿੰਨਾ ਕੁ ਸਾਡਾ ਬਜਟ ਹੁੰਦਾ ਸੀ, ਉਸ ਆਪਾਂ ਉਹਨੂੰ ਤਿੰਨ ਪੁਤਲਿਆਂ ਨੂੰ ਘਟਾ ਕੇ ਇੱਕ ਪੁਤਲੇ 'ਤੇ ਆ ਗਏ ਸੀ। ਲੇਕਿਨ ਇਸ ਸਾਲ ਮਹਿੰਗਾਈ ਇੰਨੀ ਕੁ ਵੱਧ ਗਈ ਹੈ ਕਿ ਆਪਾਂ 20-22 ਫੁੱਟ ਦਾ ਜਿੱਦਾਂ ਰਾਵਣ ਹੁੰਦਾ ਸੀ, ਉਹਨੂੰ ਵੀ ਹੁਣ ਓਨੇ ਬਜਟ 'ਚ 10-12 ਫੁੱਟ ਦਾ ਆ ਗਿਆ, ਜਿਸ ਕਾਰਨ ਕਿ ਮਹਿੰਗਾਈ ਦੇ ਕਾਰਨ ਰਾਵਣ ਦਾ ਕੱਦ ਵੀ ਛੋਟਾ ਹੁੰਦਾ ਜਾ ਰਿਹਾ।